ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਕਰਤੇ ਵਲੌਗ ਦੀ starting ਮੇਰੇ ਵੀਰੋ। It's tea time. ਚਲੋ ਚਾਹ ਚੂ ਪੀਏ, ਵੀਡੀਓ ਐਡਿਟ ਕਰਕੇ ਐਕਸਪੋਰਟ ਕਰੀਏ। ਉਦੋਂ ਬਾਅਦ ਕੋਈ ਕਰਦੇ ਫਿਰ ਕੰਮ ਧੰਦਾ ਸਟਾਰਟ ਹੋਣਾ। ਨਾਲੇ ਯਾਰ ਗਲ ਦੀ ਠੀਕ ਹੋ ਰਿਹਾ, ਕੋਈ ਹੱਲ ਕਰਨਾ ਪਊ ਇਹਦਾ ਆਪਾਂ ਨੂੰ।
ਤੇ ਉੱਠਿਆ ਹੀ ਜੀ, ਛੱਡਤਾ ਬਿਸਤਰੇ ਦਾ ਖਹਿੜਾ। ਲਗਭਗ ਆ ਚੱਲੇ ਯਾਰ ਉਹੀ ਦਿਨ ਜੇ, ਦੇਖੋ ਨਾ ਕੈੜੀ ਜੀ ਧੁੱਪ, ਕਲੀਅਰ ਜਿਹਾ ਵੈਦਰ ਹਨਾ, ਬਸ ਥੋੜੀ ਹਵਾ ਠੰਡੀ ਚੱਲਦੀ ਹੈ। ਇਹਨੂੰ ਲੋਚ ਬਦਲਣ ਲੱਗਿਆ ਥੋੜਾ ਜਿਹਾ ਲੱਗੂ ਟਾਈਮ, ਮਹੀਨਾ ਡੇਢ ਮਹੀਨਾ, ਬਾਕੀ ਸਾਰਾ ਕੰਮ ਸੈੱਟ ਹੈ। ਆਏ ਟਰੇਆਂ ਟਰੂਆਂ ਵਿਹਲੀਆਂ ਸ਼ੇਰਾਂ ਦੀਆਂ, ਸਿਰਾ ਗੱਲਬਾਤ ਆ ਕਹਿੰਦਾ ਜੀ। ਆ ਲਾਈਟ ਕੋਈ ਨਾ ਬਾਅਦ ਚ ਜੋਨੇ ਚਾਬੀਆਂ ਅੰਦਰ ਪਈਆਂ। ਉੱਠ ਕੇ ਸੁਸੂ ਸਾਸੂ ਮਾੜਾ ਮੋਟਾ ਕੀਤਾ, ਹੌਲੇ ਜੇ ਹੋਏ ਸਮਝਿਆ ਕਰੋ। ਤਾਂ ਕਰਕੇ ਹੁਣ ਸਾਰੇ ਕੰਮ ਦੀ ਵੀਡੀਓ ਥੋੜਾ ਲਾਈ ਦਿੰਦੀ ਹੈ। ਆ ਵੀ ਟਰੇ ਵਿਹਲੀ ਹੈ, ਸੈੱਟ ਹੈ। ਆ ਵੀ ਟਰੇ ਆ ਪੁੱਤ, ਬਹਿ ਜਾ, ਬਹਿ ਜਾ, ਮੁਆ, ਵਿਹਲੀ ਹੈ, ਸੈੱਟ ਹੈ। ਹਾਂ, ਵੱਡਾ ਤਾਂ ਚੱਕਰ ਹੀ ਕੋਈ ਨਹੀਂ, ਇਹਨਾਂ ਦਾ ਕੋਈ ਦਿੱਕਤ ਨਹੀਂ।
ਇੱਕ ਗੱਲ ਹੋਰ ਸੱਚ ਬਾਬਿਓ, ਕਹਿੰਦਾ ਮੈਂ YouTube delete ਕਰਕੇ ਵੇਹਣਾ। ਵੈਸੇ ਡਿਲੀਟ ਕਰਦਾ, ਇਹ ਨਾ ਸੋਚੋ ਕਿਤੇ ਵੀਡੀਓ ਵੀਡੀਓ ਨਹੀਂ ਪਾਉਂਦਾ। ਜੇ ਕੋਈ ਗੜਬੜ ਹੋਈ ਇਦੂੰ ਬਾਅਦ ਜਾਂ ਇਦੂੰ ਪਹਿਲਾਂ, ਤਾਂ ਸਮਝ ਲਓ ਵੀ ਕੰਮ ਮੈਂ ਆਪ ਹੀ ਕੀਤਾ। ਚੱਕਰ ਕੀ ਆ ਨਾ, ਫੋਨ ਦੀ ਸਟੋਰੇਜ ਬਾਹਲੀ ਭਰੀ ਪਈ ਆ ਬਈ। ਫੋਨ ਦੀ ਸਟੋਰੇਜ ਕੱਲੀ YouTube ਨੇ ਭਰ ਰੱਖੀ ਆ 108 GB। ਉਹ ਮੈਂ ਤੁਹਾਨੂੰ ਇੱਥੇ ਸਕਰੀਨਸ਼ਾਟ ਐਡ ਕਰ ਦੂੰਗਾ, 108 GB YouTube ਨੇ ਸਿਰਫ। ਹੁਣ ਇੰਨਾ ਯਾਰ ਫੋਨ 256 ਹਨਾ, ਵੀ ਕਿੰਨਾ ਕੁ ਮੈਂ ਚੀਜ਼ਾਂ ਡਿਲੀਟ ਕਰਾਂ, ਤਾਂ ਕਰਕੇ ਮੈਂ YouTube uninstall ਕਰਕੇ ਦੂਹਰੇ ਇੰਸਟਾਲ ਕਰਦਾ, ਕੀ ਪਤਾ ਉਹ 108 GB space free ਹੋ ਜੇ ਆਪਣੀ। ਤੇ ਜੇ ਕੁਝ ਗਲਤ ਸਹੀ ਹੁੰਦਾ ਤਾਂ ਜ਼ਿੰਮੇਵਾਰ ਆਪਾਂ ਆਪ ਹੈ, ਗੱਲ ਖਤਮ ਹਨਾ। ਜੇ ਕੋਈ ਵੀਡੀਓ ਵੂਡੀਓ ਕੱਟੀਆਂ ਜਾਂਦੀਆਂ ਤਾਂ। ਤੇ ਮੈਂ ਅਨਇੰਸਟਾਲ ਕਰਦਾ ਵੀਡੀਓ, ਠੀਕ ਹੈ। ਉਹ ਵੀਡੀਓ ਆਖੀ ਜਾਂਦੇ YouTube। ਜਿਹਾ ਚੈੱਕ ਕਰਿਓ ਵੀ ਤੁਹਾਡੇ ਕੋਲੇ ਸਹੀ ਚੱਲ ਰਹੀਆਂ ਸਾਰੀਆਂ ਪੁਰਾਣੀਆਂ ਵੀਡੀਓ ਵੀਡੀਓ ਚਲਾ ਚਲੂ ਕੇ ਦੇਖਿਓ। ਤੇ ਮੈਂ ਆਪਣੀ YouTube uninstall ਕਰਕੇ ਦੂਹਰੇ ਇੰਸਟਾਲ ਕੀਤੀ, ਸਿੱਧੀ 108 GB ਵਿਹਲੀ ਹੋਈ ਆਪਣੇ ਫੋਨ ਦੀ। ਰੱਬ ਨੇ ਰੱਖ ਲਿਆ, ਵਾਹਿਗੁਰੂ ਹੇ ਸੱਚੇ ਪਾਤਸ਼ਾਹ ਕਰਤੀ ਕਿਰਪਾ, ਬਚ ਗਈ। ਰੋਜ਼ ਰੋਜ਼ ਦੀ ਟੈਨਸ਼ਨ ਸਪੇਸ ਵਿਹਲੀ ਕਰਨ ਨਾਲੋਂ ਇੱਕੇ ਦਿਨ ਹੀ ਸਫਾਇਆ ਕਰਤਾ ਸਾਰੇ ਕੰਮ ਦਾ ਆਪਾਂ। ਤੇ ਵੀਡੀਓ ਪੁਰਾਣੀਆਂ ਚਲਾ ਕੇ ਦੇਖੋ ਮੇਰਾ ਭਰਾ ਵੀ ਸਹੀ ਚੱਲ ਰਿਹਾ, ਸਾਰਾ ਕੁਝ ਸਹੀ ਵਰਕ ਕਰ ਰਿਹਾ ਕਿ ਨਹੀਂ, ਠੀਕ ਹੈ। ਤਾਂ ਸਕਰੀਨਸ਼ਾਟ ਦੋਵੇਂ ਐਡ ਕਰ ਦੂੰ ਤੁਹਾਨੂੰ ਮੈਂ, ਪਹਿਲਾਂ ਵਾਲੇ ਡਿਲੀਟ ਕਰਨ ਤੋਂ ਪਹਿਲਾਂ ਤੇ ਡਿਲੀਟ ਕਰਨ ਤੋਂ ਬਾਅਦ ਵਾਲੇ ਵੀ।
ਹਾਂਜੀ, ਫੇਰ ਪੈ ਗਏ ਸੀ ਜੀ, ਫੇਰ ਉੱਠ ਕੇ ਬਾਹਰ ਆ ਗਏ, ਦਮਣੀ ਆ ਗਿਆ, ਠੀਕ ਹੈ ਕਿ ਨਹੀਂ? ਓ ਮਾਈ ਗੌਡ, ਬੈ ਕੋਈ ਦਿਸਿਆ ਤਾਂ ਨਹੀਂਗਾ। ਚਲੋ ਕੋਈ ਨਾ, ਮੈਂ ਇਧਰੋਂ ਚੱਕ ਲਈਏ ਕੀਜ਼, ਲਾਈਟਾਂ ਲੂਟਾਂ ਬੁਝਾ ਕੇ, ਤੇ ਤੂੰ ਇਧਰੋਂ ਅੱਗ ਲਾ ਦੇ ਚਾਰ ਚੁਫੇਰੇ, ਧੂੰਆਂ ਧੋਰ ਕਰ ਦੇ ਕਮਰਾ, ਕੁਛ ਨਹੀਂ ਹੁੰਦਾ, ਕੰਬਲ ਰਜਾਈਆਂ ਮਚਾ ਦਿਓ, ਆਹ ਲਾਈਟ ਜਗੀ ਜਾਂਦੀ ਹੈ ਬਾਹਰਲੀ। ਤੇ ਜੀ ਇਧਰੋਂ ਜੀ ਖੋਲੀਏ ਜੀ ਬੈਠਕ, ਖੋਲ ਜਾ ਸਿਮ ਸਿਮ, ਬਿੱਠ ਨਾ ਮਾਰੋ ਮੇਰੇ ਸਿਰ 'ਚ। ਲਾਈਟ ਕਰ ਦਈਏ ਬੰਦ, ਠੀਕ ਹੈ ਕਿ ਨਹੀਂ? ਤੇ chobber ਦੀ ਭੂਤ ਨਿਕਲੀ ਗਈ, ਉਹ ਤੁਹਾਨੂੰ ਦੱਸਿਆ ਹੀ ਸੀਗਾ ਮੈਂ, ਭੂਤ ਨਿਕਲ ਜੂਗੀ ਉਹਦੀ, ਹਨਾ ਦਮਣੀ ਓਏ? ਨਿਕਲ ਗਈ ਨਾ chobber ਦੀ ਭੂਤ?
ਜੀਭਾਂ ਕੱਢਦਾ ਸੀ, ਅੱਜ ਆਇਆ ਹੀ ਨਹੀਂ। ਮੈਂ ਦੱਸਿਆ ਸੀ, ਮੈਂ ਕਿਹਾ ਵੀ ਕਿੰਨਾ ਟਾਈਮ ਚੱਲੂਗਾ ਕੰਮ। ਤੇ ਅੱਜ ਜੇ ਜੀਭ ਨਿਕਲ ਗਈ ਉਹਦੀ ਮੈਂ ਬੈਠਾ, ਮੈਂ ਵੀਡੀਓ ਲਾਉਂਗਾ, ਇਹ ਤੋਂ ਬਾਅਦ ਤੁਸੀਂ ਦੇਖ ਲਿਓ। ਬਾਬੇ ਸਵਾਹ ਦੇ ਆ ਯਾਰ, ਜਾ ਯਾਰ ਬਾਈ ਯਾਰ। ਤੇ ਅਸੀਂ ਜਿਵੇਂ ਪਹਿਲਾਂ ਸੀ ਉਵੇਂ ਹੀ ਹੁਣ ਹੈ। ਤੇ ਅੱਗੇ ਇੱਥੇ ਆਏ ਵਿੱਚ ਹੀ ਵੱਜਦਾ ਫਿਰਦਾ ਸੀ ਕੰਜਰ ਦਾ, ਪੈਰ ਹੀ ਮਿੱਧਦਾ ਫਿਰਦਾ ਸੀ ਸਾਡੇ, ਹੋਰ ਕੀ ਆਈ ਯਾਰ। ਤੇ ਚਲੋ ਕੋਈ ਨਾ, ਸੱਚ ਤੋਂ ਬਾਅਦ ਉਹ ਆਪਣੇ ਜਾਨਵਰਾਂ ਦੇ ਰੰਗ ਲਾਉਣਾ ਯਾਰ ਅੱਜ। ਕੀ ਕਰੀ ਜਾਂਦਾ ਸੀ ਓਏ? ਜਵਾਕ ਨੂੰ ਤੰਗ ਕਰੀ ਜਾਂਦਾ ਸੀ ਗਲੀ 'ਚ। ਖੜ ਜਾ ਪਰਾਂ ਹਟ। ਓ ਯਾਰ, ਕੀ ਕਹਿੰਦਾ ਸੀ ਪੁੱਤ ਤੈਨੂੰ? ਕੀ ਕਹਿੰਦਾ ਸੀਗਾ?
ਇਹ ਨਾ ਮੇਰੇ ਸਾਈਕਲ ਤੇ ਬੈਠ ਰਿਹਾ ਸੀ।
ਸਾਈਕਲ ਤੇ ਮੈਂ ਸੀ? ਤੂੰ ਐਂ ਕਰਿਆ ਕਰ, ਡੰਡਾ ਰੱਖਿਆ ਕਰ ਕੋਲੇ, ਗਿੱਟਿਆਂ ਤੇ ਮਾਰਿਆ ਕਰ।
ਮਾਰਦਾ ਲੈ ਯਾਰ।
ਇਹ ਫੜ ਕੇ ਗਲ ਮਾ ਖਾਲੀ ਸਿੱਟ ਲਿਆ ਕਰ ਇਹਨੂੰ ਥੱਲੇ, ਲਾਮਾ ਪੈ ਖਾਲੀ ਸਿੱਟ ਕੇ।
ਹਾਂਜੀ ਚਾਚੂ, ਇਹ ਨਾ ਮੈਂ ਬਰਥਡੇ ਵਾਸਤੇ ਲਈ ਸੀ।
ਅੱਛਾ, ਠੀਕ ਆ, ਚੱਲ ਮਿੱਠੀ ਦੇ ਦੇ, ਜਾਂਦੀ ਵਾਰੀ ਸੁਣਾ ਦੂੰਗਾ ਵਾ, ਮਿੱਠੀ ਜਾ ਘਰੇ ਭੱਜ ਜਾ। ਚੌੜ ਕਰਦਾ ਪੁੱਤ, ਤੇਰੇ ਨਾਲ ਤਾਂ ਪਿਆਰ ਹੀ ਬਾਹਲਾ ਸਾਡਾ। ਚੱਲ ਅੰਦਰ ਤੂੜੀ ਸਿੱਟ ਕੇ ਤੈਨੂੰ ਜਾ ਕੇ। ਹਾਂਜੀ, chobber ਵੀ ਪਹੁੰਚ ਚੁੱਕਿਆ ਜੀ। ਕਿਵੇਂ ਮੁੰਡਾ, ਕੰਮ ਕੁਮ ਨਿਬੇੜਿਆ ਆ? ਹੈਂ? ਨਿਬੜਿਆ ਜਮਾਂ? ਠੀਕ ਹੈ, ਓਕੇ। ਤੇ ਦੇਖਦਾ ਕੀ ਬਣਦਾ ਯਾਰ, ਬਾਕੀ ਨਾ ਕਬੂਤਰਾਂ ਦਾ ਰੰਗ ਵੀ ਲਾਉਣਾ ਅੱਜ, ਤਾਂ ਕਰਕੇ ਦੱਸਦੇ ਆ ਤੁਹਾਨੂੰ ਫਿਰ ਕੀ ਹਿਸਾਬ ਕਿਤਾਬ ਹੈ। ਉਦੋਂ ਪਹਿਲਾਂ ਐਂ ਕਰਕੇ ਚੱਲ ਕੇਰਾਂ ਕੱਢ ਕੇ ਜਾਲ ਚ ਪਾ ਦਈਏ ਸਾਰੇ ਜਾਨਵਰ ਆਪਣੇ। ਹਾਂਜੀ ਮੇਰੇ ਵੀਰੋ, ਪਾ ਤੇ ਜੀ ਜਾਨਵਰ ਧੁੱਪੇ, ਠੀਕ ਹੈ ਜੀ। chobber ਹੋਣੇ ਬੈਠਾ ਅੰਦਰ ਤੇ ਆਪਾਂ ਉਹਨੇ ਘਰੇ ਜਾ ਕੇ ਰੋਟੀ ਰੂਟੀ ਖਾ ਆਈਏ, ਫਿਰ ਆ ਕੇ ਰੰਗ ਲਾ ਲਾਂਗੇ ਇਹਨਾਂ ਦੇ। ਧੁੱਪ ਵਧੀਆ ਕੈੜੀ ਹੈ, ਠੀਕ ਹੈ ਕਿ ਨਹੀਂ? ਉਹ ਤੋਂ ਬਾਅਦ ਵੱਡੀ ਉਮੀਦ ਹੈ, 100 ਚੋਂ 90% ਗੁਰੂ ਸਰ ਜਾਣਾ ਹੀ ਜਾਣਾ, ਠੀਕ ਹੈ ਕਿ ਨਹੀਂ ਜੀ? ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾ ਜਾਂਦੀ, ਅੱਧਾ ਦਿਨ ਟਪਾ ਜਾਂਦਾ। ਤੇ chobber ਇੱਥੇ ਬੈਠਾ ਯਾਰ, ਕਿ ਦਮਣੀ ਵੀ ਆ ਗਿਆ, ਇਕੱਲਾ chobber ਹੀ ਹੈ। ਦੇਖੋ ਖੜ ਜਾ, ਐਂਟਰ ਹੋ ਕੇ। ਬੰਦੇ ਤਾਂ ਦੋ ਬੈਠੇ ਲੱਗਦੇ ਨੂੰ ਲੱਤਾਂ ਜਿਹੀਆਂ ਚੱਕੀ, ਖੜ ਜਾ। ਹਾਂਜੀ, ਤੇ ਲਾਉਣੇ ਆ ਜੀ ਜਾਨਵਰਾਂ ਦੇ ਰੰਗ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਹਰਾ ਐਂਡ ਪਿੰਕ ਕਲਰ ਐਂਡ 7 ਕਬੂਤਰ ਐਂਡ ਸਿਰਾ ਗੱਲਬਾਤ। ਆਇਆ ਫਿਰ ਚੋਬਰਾ, ਇੱਕ ਕੁਰਸੀ ਚੱਕ ਲਿਆ, ਦੋਵੇਂ ਕੰਬਲ ਇੱਕ ਕੁਰਸੀ ਤੇ ਕਰਕੇ ਇੱਕ ਕੁਰਸੀ ਚੱਕ ਲਿਆ।
ਤੇ ਹੌਲੀ ਹੌਲੀ ਕੱਢਦੇ ਆ ਜਾਨਵਰ ਹਨਾ, ਲਾਉਣੇ ਆ ਰੰਗ, ਤੁਹਾਨੂੰ ਦਿਖਾਉਣੇ ਆ ਵੀ ਕਿਹੜੇ ਦੇ ਕੀ ਲਾਇਆ ਤੇ ਕਿਹੜੇ ਦੇ ਕੀ ਲਾਇਆ। ਹਾਂਜੀ ਮੇਰੇ ਵੀਰੋ, ਮਹੂਰਤ ਹੋ ਗਈ ਜੀ ਇੱਕ ਜਾਨਵਰ ਦੀ, ਪੱਠੀ ਨਿਕਲ ਗਈ ਇੱਕ। ਹਜੇ ਰੰਗ ਲਾਉਣ ਦੀ ਸਟਾਰਟਿੰਗ ਕੀਤੀ ਨਹੀਂ ਸੀਗੀ, ਇੱਕ ਪੱਠੀ ਨਿਕਲ ਗਈ। ਕਮਾਂਡਲੀ ਚਿੱਟੀ ਕਾਲੀ ਜੀ, ਹਰੇ ਟੂਸੇ ਗੁਲਾਬੀ ਟੋਰੀ ਵਾਲੀ, ਉਹ ਫਿਰਦੀ। ਤੇ ਚਲੋ ਕੋਈ ਗੱਲ ਨਹੀਂ, ਫਿਰ ਛਤਰੀਆਂ ਵੀ ਲਾ ਲਾਂ ਕੱਢ ਕੇ ਨਾ, ਬੰਨ੍ਹ ਲਗੇ ਕਬੂਤਰ ਕਵਾਤਰ ਬਿਠਾ ਕੇ ਯਾਰ, ਉਹਨੂੰ ਵੇਹਨੇ ਕੀ ਬਣਦਾ। ਪਹਿਲੇ ਕਬੂਤਰ ਕੱਢਣ ਨੂੰ ਕਿਹਾ ਚਲੋ ਕਬੂਤਰ ਲੈ ਕੱਢ ਕੇ, ਓਏ ਤੇ ਪਹਿਲੀ ਕੱਢਿਆ ਹੈ ਨਹੀਂ ਤੇ ਇੱਕ ਕੋਈ ਨਿਕਲ ਗਈ ਭੈਣ ਦੇ ਜਾਵੇ ਦੀ। ਚਲੋ ਕੋਈ ਗੱਲ ਨਹੀਂ, ਬਾਲਾਂਗੇ, ਦੇਖਦੇ ਹਾਂ ਕੀ ਬਣਦਾ। ਕਰਨੇ ਪੈ ਗਏ ਜੀ ਸੰਦ ਇਕੱਠੇ। ਹਜੇ ਤਾਂ ਮੇਰੀ ਰਾਏ ਸੀ ਵੀ ਕੱਲ੍ਹ ਨੂੰ ਵੀ ਨਹੀਂ ਉਡਾਉਂਦੇ ਕਬੂਤਰ, 8 ਨੂੰ ਕੱਢ ਲਾਂਗੇ। ਚੱਲ ਕਰਾ ਤੇ chobber ਨੇ ਸੰਦ ਇਕੱਠੇ ਟਾਈਮ ਨਾਲ ਹੀ। ਉੱਡੀ ਫਿਰਦੀ ਆ ਪੱਠੀ ਯਾਰ, ਰੰਗ ਰੁੰਗ ਨਹੀਂ ਲੱਗਿਆ, ਹੋਰ ਤਾਂ ਕੋਈ ਦਿੱਕਤ ਨਹੀਂ। ਭੈਣਾ ਆਈ ਹੈ ਵੀ ਦੀ ਅਧਿਕਾਰ ਉੱਚੀ ਹੋ ਕੇ ਚੱਕਰੀ ਮਾਰੀ ਜਾਂਦੀ ਹੈ ਹਨਾ। ਆ ਉਡਾਉਣੇ ਤਾਂ ਸੀਗੇ ਇੱਕ ਦਿਨ, ਪਰ ਆਪਾਂ ਨੂੰ ਐ ਸੀ ਨਾ ਪੂਰੀ ਤਿਆਰੀ ਜੀ ਨਾਲ ਉਡਾ ਕੇ ਰੰਗ ਰੁੰਗ ਲਾ ਕੇ ਐ ਛਤਰੀਆਂ ਦੇ ਬੰਨ੍ਹ ਬੁੰਨ ਕੇ। ਲਾਤੀਆਂ ਜੀ ਛਤਰੀਆਂ। ਇੱਕ ਇੱਧਰ ਕਬੂਤਰ ਬੰਨ੍ਹਤਾ, ਜਾਲ 'ਚ ਜਾਨਵਰ ਬੈਠੇ, ਇੱਕ ਇੱਥੇ, ਇੱਕ ਇੱਥੇ। ਕਬੂਤਰੀ ਉੱਚੀ ਹੋਈ ਸੀਗੀ ਅਧਿਕਾਰ ਯਾਰ, ਉਦੋਂ ਬਾਅਦ ਨਹੀਂ ਦਿਸੀ ਹੈ। ਆ ਆਉਂਦੀ ਪਿੰਡ 'ਚੋਂ। ਚਲੋ ਕੋਈ ਦਿੱਕਤ ਨਹੀਂ, ਆ ਫਿਰਦੀ ਫਿਰਦੀ ਐ, ਇਹਦਾ ਨਿਗਾਹ ਜੀ ਫਿਰਦੀ ਐ। ਸਪੇਅਰ ਵੀ ਕੱਢ ਹੀ ਦੇਗੇ ਲੱਗਦੇ ਹੱਥ, ਮੈਂ ਕਹਿਣਾ ਕੁਝ ਨਹੀਂ ਹੁੰਦਾ। ਆਇਆ ਪੁੱਤ, ਉਹ ਸਪੇਅਰ ਤਾਂ ਦੂਜੀ ਖੁੱਡੇ 'ਚ, ਸੌਰੀ ਗਲਤੀ ਹੋ ਗਈ। ਇੱਧਰ ਕਿਹੜਾ ਕਬੂਤਰ ਕੱਢਣ ਵਾਲਾ? ਇੱਧਰ ਤਾਂ ਹੈ ਨਹੀਂ ਕੋਈ। ਸਪੇਅਰ ਨੂੰ ਖੁੱਡੇ 'ਚ ਵੜਨ ਦੀ ਲੋੜ ਨਹੀਂ ਫੜਨ ਵੇਲੇ, ਇੱਥੇ ਹੀ ਫੜਿਆ ਜਾਂਦਾ, ਲਾਈਟ ਤੇ ਬੈਠਾ ਹੁੰਦਾ ਸ਼ਿਕਾਰੀ। ਚੱਲ ਬੇਟਵਾ, ਚੱਲ ਚੱਲ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਹਾਂ, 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 ਹਾਂ। ਓਕੇ, ਹੋ ਗਈ ਰਿਪੋਰਟ, ਜਿੱਥੇ ਪਾਉਣਾ ਸੀ। ਆਇਆ, ਥੱਲੇ ਆਇਆ, ਕੋਈ ਨਾ, ਕੋਈ ਦਿੱਕਤ ਨਹੀਂ, ਫਿਰਦੀ ਰਹਿਣ ਦੇ ਫਿਰ। ਤੇ ਆਪਾਂ ਰੰਗ ਲਾਉਣੇ ਆ ਦੂਜਿਆਂ ਦੇ, ਐਵੇਂ ਕਿਉਂ ਲੇਟ ਕੀਤਾ ਕੰਮ, ਨਿਗਾਹ ਰੱਖ ਲਾਂਗੇ, ਨਾਲ ਨਾਲ ਰੰਗ ਲਾ ਲਾਂਗੇ, ਨਾਲ ਨਾਲ ਪੱਠੀ ਦੀ ਨਿਗਾਹ ਰੱਖ ਲਾਂਗੇ। ਹਾਂਜੀ, ਪਹਿਲੇ ਜਾਨਵਰ ਦੇ ਰੰਗ ਲਾਤਾ ਜੀ, ਹਰਾ ਫੂੰਜਾ ਕਰਤਾ, ਠੀਕ ਹੈ। ਓਕੇ ਦੀਆਂ ਹੋ ਗਈਆਂ ਰਿਪੋਰਟਾਂ, ਹਰਾ ਫੂੰਜਾ ਸ਼ਾਹ ਅੱਖ, ਕੋਈ ਦਿੱਕਤ ਨਹੀਂ। ਹੁਣ ਦੂਜੇ ਵੀ ਰਸਕਾ ਕੇ ਚੰਗੀ ਤਰ੍ਹਾਂ ਫਿਰ। ਹਾਂਜੀ, ਦੂਜੇ ਕਬੂਤਰ ਦੀ ਵੀ ਕਰਤੀ ਜੀ, ਖੱਬੀ ਬਗਲ ਗੁਲਾਬੀ ਤੇ ਦੂਜਾ ਕਰਨਾ ਇਹਦਾ ਟੂਸਾ ਗੁਲਾਬੀ। ਤੇ ਕਬੂਤਰੀ ਤਾਂ ਜਿਵੇਂ ਜਿਵੇਂ ਧੁੱਪ ਪੈਂਦੀ ਐ, ਵੱਧਦੀ ਤੁਰੀ ਜਾਂਦੀ ਐ ਰਬੜ ਨੂੰ। ਉਹ ਵੇਖੋ, ਖੜ ਜਾ ਯਾਰ, ਭੈਣ ਚੋਦ ਬਲਰ ਕਦੋਂ ਮਾਰਦਾ ਤੂੰ? ਇੰਨੇ ਪੈਸੇ ਕਾਹਦੇ ਵਾਸਤੇ ਲਾਏ? ਬਲਰ ਮਾਰਨ ਵਾਸਤੇ ਲਾਏ। ਉਹ ਦੇਖੋ, ਆਏ ਹਾਏ, ਆਏ ਹਾਏ, ਆਏ ਹਾਏ, ਨਜ਼ਰ ਨਾ ਲੱਗ ਜੇ, ਆਏ ਹਾਏ, ਰਕਾਨ ਵੇਖੋ, ਜਾਂਦੀ ਆ ਵੜਦੀ ਤੁਰੀ, ਰੱਬ 'ਚ ਹੀ ਲੱਗੀ ਫਿਰਦੀ ਐ।
ਇਹ ਕੀ ਸੁੱਕ ਗਿਆ?
ਤੇ ਦੂਜਾ ਕਰਤਾ ਟੂਸਾ ਗੁਲਾਬੀ ਇਹਦਾ, ਠੀਕ ਹੈ। ਰੰਗ ਬਸ ਚੈੱਕ ਕਰੀ ਚੱਲੋ। ਚੋਬਰਾ, ਅੱਜ ਚੀਕ ਜੀ ਨਹੀਂ ਵੱਜਦੀ ਹੈ? ਚੀਕ ਨਹੀਂ ਮਾਰਦਾ, ਕੀ ਹੋ ਗਿਆ?
ਅੱਜ ਤਾਂ ਫੂਕ ਵੀ ਨਹੀਂ ਵੱਜਦੀ।
ਠੀਕ, ਚਲੋ ਯਾਰ, ਨਾਲ ਨਾਲ ਕਬੂਤਰੀ ਤੇ ਨਿਗਾਹ ਬਈ, ਸਪੇਅਰ ਤਾਂ ਆਪਣਾ ਆ ਕੇ ਬਹਿ ਗਿਆ, ਦੋ ਵਾਰੀ ਉਡਾਤਾ ਸੀ। ਭਗਤ ਬੰਦਾ ਹੀ ਵਿਚਾਰਾ ਯਾਰ। ਡੱਬੇ ਦੇ ਵੀ ਲਾਤਾ ਜੀ ਰੰਗ, ਦੋਵੇਂ ਗੁਲਾਬੀ ਟੂਸੇ, ਠੀਕ ਹੈ।
ਤੇ ਆਪਣੀ ਪੱਠੀ ਆ ਗਈ ਓਏ। ਆਇਆ, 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 ਭਾਗ ਗਈ ਬਈ ਓਏ। ਆਇਆ, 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 ਨਹੀਂ ਬੈਠੀ ਸੀ ਓਏ। ਆਇਆ, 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 ਆਇਆ। ਜਾਨਵਰ ਨੰਬਰ 1, 2, 3, 4, ਚੌਥੇ ਦੇ ਪੱਠੀ ਦੇ ਲਾਤਾ ਜੀ ਰੰਗ ਗੁਲਾਬੀ ਫੂੰਜਾ, ਅੱਧਾ ਪਚੱਧਾ ਜਾਈ ਜਾਂਦਾ ਸੀ, ਉਵੇਂ ਹੀ ਕਰਤਾ। ਤੇ ਹਰੀ ਬਗਲੇ ਦੀ ਕਰਤੀ, ਠੀਕ ਹੈ। ਕੇਰਾਂ ਲੱਗ ਜਾਂਦੇ ਫਿਰ ਦਿਖਾਉਣੇ ਆ। ਛੱਡਿਆ ਇਹਨੂੰ ਪਿੰਜਰੇ 'ਚ, ਤਾਂ ਫਿਰ ਪੈਰਾਂ 'ਚ ਬੋਤਲ ਪਈ ਮੜੀ ਆ। ਤੇ ਬਈ ਪੱਠੀ ਬਹਾ ਲਈ, ਸਿਰਾ ਲੱਗ ਗਈ, ਵਧੀਆ ਉੱਡੀ 1.5 ਘੰਟਾ, 2 ਘੰਟੇ, 1.5-2 ਘੰਟਾ ਉੱਡ ਕੇ ਸਿੱਧਾ ਛਤਰੀ ਤੇ ਜੀ। ਆ ਬੈਠੀ ਜੀ ਕਮੰਡਲੀ ਜੀ, ਖੱਬੀ ਚਿੱਟੀ, ਸੱਜੀ ਕਾਲੀ। ਬਰੀਡਾਂ ਦਾ ਕੋਈ ਮੁੱਲ ਨਹੀਂ, ਸਿਰਾ ਲਾਤਾ ਖੰਡ ਨੇ, ਆਪੇ ਸਿੱਧੀ ਆ ਗਈ ਬਈ ਜਮਾਂ ਭੜਕਾਏ ਤੋਂ। ਸਿਰਾ ਲੱਗ ਗਈ ਨਾ chobber ਓਏ। ਬਹੁਤ ਵਧੀਆ ਬਈ, 2-2.5 ਘੰਟੇ ਬਹੁਤ ਸੋਹਣਾ ਉੱਡੀ ਕਬੂਤਰੀ। ਮੇਨ ਗੱਲ ਆ ਉੱਡਣ ਦਾ ਕੋਈ ਚੱਕਰ ਨਹੀਂ, ਪਹਿਲੀ ਉਡਾਈ ਭਾਵੇਂ 5 ਮਿੰਟ ਉੱਡਿਆ ਹੋਵੇ ਕਬੂਤਰ, ਪਰ ਘਰੇ ਸਿੱਧਾ ਹੋਣਾ ਚਾਹੀਦਾ। ਉਹ ਉਡਾਣ ਡੂਣ ਵਾਲਾ ਕੋਈ ਚੱਕਰ ਨਹੀਂ, ਬਾਅਦ ਚ ਆਪੇ ਵੱਜ ਜਾਂਦਾ ਹੁੰਦਾ ਗਾ। ਕਬੂਤਰ ਨੰਬਰ 5 ਤੇ ਵੀ ਰੰਗ ਲਾਤਾ ਜੀ, ਖੱਬਾ ਟੂਸਾ ਗੁਲਾਬੀ, ਸੱਜੀ ਬਗਲ ਹਰੀ, ਠੀਕ ਹੈ ਜੀ। ਤੇ ਜਿਹੜੀ ਪੱਠੀ ਆ ਕੇ ਬੈਠੀ ਹੈ ਹੁਣੇ ਉੱਡ ਕੇ, ਤੇ ਉਹਦੇ ਸਾਤਿਆਂ ਵਾਲਾ ਉਹਦੇ ਦਵਾਈ ਧਰੀ ਧੁਰੀ ਜਾਂਦਾ, ਤਿੰਨ ਚਾਰ ਪੜਾਕੇ ਪਾ ਦੇ, ਠੱਪ ਠੱਪ ਹੋਈ ਜਾਂਦੀ ਹੈ। ਵੱਧ ਹੀ ਲਾ ਦੇ, ਚੱਲ ਕੋਈ ਨਾ, ਵਧ ਗਿਆ ਜੀ। ਉਹਨੇ ਉਹ ਆਪਸੀ ਪ੍ਰਾਣੀ ਬਣੇ ਪਏ ਆ ਨਾ, ਆਪਸ ਦੇ ਭੁੱਖੇ ਆ ਦੋਵੇਂ। ਹਾਂਜੀ, ਛੇਵੇਂ ਪੱਠੇ ਦੇ ਲਾਤਾ ਰੰਗ ਗੁਲਾਬੀ ਬਿੱਠ ਓਨਲੀ, ਜਮਾਂ ਓਨਲੀ, ਕੱਲੀ ਨਰੋਲ ਗੁਲਾਬੀ ਬਿੱਠ, ਠੀਕ ਹੈ ਕਿ ਨਹੀਂ? ਕਾਲੀ ਦਾ ਪੱਠਾ ਹੈ। ਇੱਕ ਰਹੀ ਬਾਤ, ਜਿਹੜੀ ਕਬੂਤਰੀ ਉੱਡ ਕੇ ਆਈ ਹੈ, ਉਹਨੂੰ ਵੀ ਖੁੱਡੇ 'ਚ ਲਾ ਕੇ ਹੌਲੀ ਕਿਤੇ ਨੇ, ਉਹਦੇ ਵੀ ਲਾਉਣੇ, ਦਿਖਾਉਣੇ ਫਿਰ ਤੁਹਾਨੂੰ ਫਿਰ।
ਜੀ, ਛਤਰੀ ਲਿਆਓ ਜੀ।
ਆਊਟਫਿਟ ਦੱਸੋ ਮੇਰੀ ਕਿਵੇਂ ਹੈ? ਇਹ ਵਾਲ ਦੱਸੋ ਮੇਰੇ ਕਿਵੇਂ ਹੈ?
ਵਾਲਾਂ 'ਚ ਫਰਕ ਪਾ ਲਿਆ।
ਫਰਕ ਤਾਂ ਪਾ ਲਿਆ। ਆਇਓ, ਆਇਆ, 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 ਆਇਆ ਪੁੱਤ।
ਲਾ ਦਿਓ ਜੀ।
ਆਇਆ, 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 ਆਇਆ। ਆਇਆ ਕਦੋਂ ਕਰਦੀ ਕੰਮ ਵੀ?
ਇੱਥੇ ਕਰ ਲਾ।
ਆਇਆ, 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 ਆਏ ਹਾਏ। ਕਿੱਡੇ ਸੋਹਣੇ ਜਨਾਵਰ ਆ ਓਏ। ਕਰ ਜੀ ਸਾਡੀ ਵੀਡੀਓ 'ਚ। ਹੈਲੋ।
ਹੈਲੋ।
ਹਾਂਜੀ, ਝੰਡੀ ਮਿੱਤਰ ਆਇਆ ਜੀ ਆਪਣਾ ਰਹਿ ਕੇ ਵਾਲਾ, ਠੀਕ ਹੈ ਕਿ ਨਹੀਂ? ਤੇ ਸੱਚ ਕੀ ਕਬੂਤਰ ਕੀ ਆ ਕਿਹੜੇ ਟੀਕੇ ਲੈ ਕੇ ਆਏ ਹੋ ਜੀ?
ਇਹਦਾ ਟੀਕਾ ਲਾਉਣਾ ਕੁੱਤੇ ਦੇ ਹਲਕਾ ਵਾਲਾ ਯਾਰ।
ਹਲਕਾ ਵਾਲਾ, ਇਹਦਾ ਨਾਂ ਨੂੰ ਕਿਹੜਾ ਹੁੰਦਾ ਜੀ? ਕੀ ਹਿਸਾਬ ਕਿਤਾਬ ਹੈ ਯਾਰ, ਹਨਾ?
ਨਾਂ ਤਾਂ ਮੈਨੂੰ ਵੀ ਨਹੀਂ ਪਤਾ ਇਹਦਾ।
ਗੱਲ ਮੁੱਕਦੀ ਆ, ਹਲਕਾਂ ਵਾਲੇ ਟੀਕੇ ਹੁੰਦੇ ਆ। ਜਿਹੜੀ ਵੈਕਸੀਨ ਆਪਣੀ ਸਾਲ ਦੇ ਸਾਲ ਹੁੰਦੀ ਆ, ਉਹ ਹੈ?
ਸਾਲ, 2 ਸਾਲਾਂ ਦਾ ਹੋ ਗਿਆ ਨਾ, ਦੂਜੀ ਲੱਗਣੀ ਆ ਉਹਦੀ।
ਦੂਜੀ ਵੈਕਸੀਨ ਹੈ।
ਹਾਂਜੀ।
ਤੇ ਕਬੂਤਰ ਕੀ ਕਹਿੰਦੇ ਫਿਰ ਆਪਣੇ?
ਕਬੂਤਰ ਤੇਰੇ ਓਕੇ ਆ।
ਠੀਕ ਹੈ, ਤੇ ਉੱਥੇ ਨਹੀਂ ਫਿਰ ਰੱਖਣੇ ਦੂਰੇ ਪਿੰਡ?
ਰੱਖਾਂਗੇ।
ਕਰਾਂਗੇ ਸ਼ੌਂਕ।
ਪੂਰਾ, ਪੂਰਾ।
ਕੇਰਾਂ ਹੁਣ ਹੈ ਨਹੀਂ?
ਹੁਣ ਹੈ ਨਹੀਂ।
ਕਿੰਨਾ ਕੁ ਟਾਈਮ ਹੋ ਗਿਆ ਖੁੱਡੇ ਵਿਹਲੇ ਹੋਣਾ ਆਪਣੇ ਨੂੰ, ਕਿ ਉਹ ਉਦੋਂ ਦੇ ਵਿਹਲੇ ਪਏ ਆ?
ਖੁੱਡੇ ਵਿਹਲੇ ਯਾਰ ਉਦੋਂ ਦੇ ਪਏ ਆ। ਹੁਣ ਠੀਕ ਆ। ਸਾਹਿਬ ਵੀ
ਹੁਣ ਆਹ ਸੀਜ਼ਨ ਜਿਹਾ ਆ ਗਿਆ ਤੇ ਅੰਦਰੋਂ ਹੁੰਦਾ ਜਾਂ ਨਹੀਂ?
ਹਾਂ, ਹਾਂ, ਕੀੜਾ ਤਾਂ ਦੰਦੀ ਵੱਢਦਾ।
<laughs> ਵੱਢਦਾ।
ਚੱਲ ਕੋਈ ਗੱਲ ਨਹੀਂ ਫਿਰ।
ਨਹੀਂ ਨਹੀਂ, ਕੋਈ ਨਹੀਂ।
ਗੋਸ਼ਾ ਹੈਗਾ, ਮੈਂ ਹੈਗਾ, ਐ ਤਾਂ ਬੰਦੇ ਹੈਗੇ ਆ।
ਚੱਕਰੀ ਕੋਈ ਨਹੀਂ।
ਬਾਜ਼ੀਆਂ ਤੇ ਜਾਣ ਨੂੰ ਸਾਡੇ ਨਾਲ ਕਹਿ ਹੋ ਰਿਹਾ ਫਿਰ ਲੈ ਚੱਲਿਆ ਕਰਾਂਗੇ ਤੈਨੂੰ।
ਮੈਂ ਕਹਿੰਦਾ ਜਦੋਂ ਮਰਜੀ ਭਾਵੇਂ ਤੂੰ ਰਾਤ ਨੂੰ 12 ਵਜੇ ਫੋਨ ਕਰਦੀ, ਹੋਰ ਦੱਸ। ਚੜ ਕੇ ਆਪਾਂ ਉੱਥੇ ਬਾਈ ਤੇ ਜਾਣਾ, 12 ਵਜੇ ਹਾਜ਼ਰ ਹੂੰ ਤੇਰੇ ਕੋਲੇ।
ਠੀਕ ਠੀਕ ਹੈ।
ਠੀਕ ਹੈ।
ਹੋਰ ਓਕੇ ਰਿਪੋਰਟਾਂ? ਕੋਈ ਚਾਹ ਪਾਣੀ ਸੇਵਾ?
ਓਕੇ ਰਿਪੋਰਟਾਂ, ਬਸ ਮਿਹਰਬਾਨੀ, ਦਰਸ਼ਨ ਹੋ ਗਏ ਤੇਰੇ।
ਬਸ ਠੀਕ ਹੈ ਜੀ, ਠੀਕ। ਬੜਾ ਦੂਰੋਂ ਜੇ ਰਹਿ ਗਣਾ ਥਾਂ ਨਹੀਂ ਕੱਢਾਂਗੇ ਆਪਾਂ, ਠੀਕ ਆ।
ਸਾਬਰੜ ਕਰ ਦਿਆਂਗੇ। ਹਾਂਜੀ, ਲਾ ਦਿਓ ਜੀ।
ਇਹ ਉਹੀ ਕਬੂਤਰੀ ਹੈ ਜਿਹੜੀ ਉੱਡੀ ਸੀਗੀ ਹੁਣੇ ਚੋਬਰ ਤੋਂ।
ਜਿਹੜੀ ਹੁਣੇ chobber ਨੇ ਉਡਾਈ ਸੀ।
ਹੂੰ ਕਾਤੀ ਸੀ, ਕੱਢਤੀ ਸੀ। ਹਾਂ, ਥੱਲੇ ਨੂੰ ਕਰੋ ਕੋਈ ਨਹੀਂ, ਨਸ਼ੇ ਪੱਤੀ ਨਹੀਂ,
ਠੀਕ, ਉਹ ਪਰ ਘਾਟ ਵੱਧ ਹੋ ਜਾਂਦੀ ਨਸ਼ੇ ਪੱਤੇ ਚ ਕੀ।
ਨਸ਼ਾ ਪੱਤਾ ਲੈ, ਨਸ਼ਾ ਪੱਤਾ
ਨਹੀਂ
ਨਸ਼ੇ ਪੱਤੇ ਤਾਂ ਨਹੀਂ।
ਕਾਹਦਾ ਆਪਾਂ ਕਰਦੇ?
ਨਹੀਂ, ਕਬੂਤਰੀ ਗੱਲ ਕਰਦਾ, ਉਹ ਨਸ਼ੇ ਪੱਤਾ ਹੋ।
ਅੱਛਾ, ਕਬੂਤਰੀ ਚ ਨਸ਼ੇ ਪੱਤੇ ਦੀ ਘਾਟ ਰਹਿੰਦੀ ਹੈ।
ਹਾਂ, ਉਹ ਕੀ ਭੁਲੇਖੇ ਨਾਲ ਉੱਡੀ, ਉਹ ਡਹਿਲ ਗਈ, ਡਹਿਲ ਕੇ ਉੱਡ ਗਈ ਉਹ।
ਅੱਛਾ, ਟਹਿਲ ਗਈ ਹੈ। ਠੀਕ ਹੈ,
ਹਾਂ, ਊਂ ਕੋਈ ਡਰ ਵਾਲੀ ਗੱਲ ਨਹੀਂ ਐਡੀ।
ਚਲੋ ਕੋਈ ਨਾ, ਲਾ ਲਗੇ ਟੌਰੀ ਦੇ ਰੰਗ ਫਿਰ ਦਿਖਾਉਣੇ ਆ ਤੁਹਾਨੂੰ ਬਸ। ਤਾਂ ਦਿਖਾਈ ਦਿੰਨੇ ਬਹੁਤ ਚਿਰ ਰੰਗ ਜੀ ਲਾਉਂ ਦਿਖਾਈ।
ਚਲੋ ਜੀ।
ਆਹ ਦਿਨਾਂ ਦੀ ਵੇਟ ਨਾ ਸਦਕਾਂ ਤੋਂ ਕਰ ਰਹੇ ਆ ਵੀ ਆਹ ਦਿਨ ਆਊਗਾ, ਅਸੀਂ ਰੰਗ ਲਾਵਾਂਗੇ ਤੇ ਮੂਧੇ ਹੋ ਕੇ ਡਿੱਗਾਂਗੇ, ਲੋਕਾਂ ਨੂੰ ਦਿਖਾਵਾਂ ਡਿੱਗੇ ਹੋਏ ਹੈ।
ਲੋਕਾਂ ਨੂੰ ਦਿਖਾਵਾਂਗੇ ਡਿੱਗੇ ਹੋਏ। ਹਾਂਜੀ,
ਕਰ ਦਈਏ ਟੌਰੀ ਦੀ ਜਾਂਚ ਕੇ, ਕੋਈ ਨਾ, ਰੁਕ ਜਾਓ ਬਸ ਜੀ।
ਕਰ ਦਿਓ ਜੀ। ਤੀ ਟੌਰੀ ਲੈ, ਬਹੁਤ ਸੋਹਣੀ,
ਹੁਣ ਹੁਣ ਆਇਆ ਨਾ ਇੱਕ ਪੈਰ ਹੈ ਨਹੀਂ ਇਹਦਾ।
ਗੁਲਾਬੀ ਟੌਰੀ, ਗੁਲਾਬੀ ਟੌਰੀ, ਹਰੇ ਟੂਸੇ, ਦੂਰੋਂ ਦਿਖਾ ਦੇ ਉੱਤੋਂ ਕਰਕੇ, ਥੰਬਨੇਲ ਕੱਢਾਂਗੇ।
ਬਾਹਲਾ ਸੋਹਣਾ ਲੱਗਦਾ।
ਬਹੁਤ ਸੋਹਣੀ ਕੱਢਤੀ।
ਹੋਰ ਉੱਤੋਂ ਸਾਨੂੰ ਵੀ ਲਿਆ ਵਿੱਚ ਪਿੱਛੇ ਹੋ ਜਾ ਕੋਈ ਨਾ ਥੋੜਾ ਜਿਹਾ। ਠੀਕ ਆ ਜੀ, ਆਈ ਹੈ ਜੀ, ਗੁੱਲੇ ਤੇ ਬੈਠਾ ਮੈਂ ਥੱਲੇ ਵੀ ਉੱਤੇ ਚੌੜ ਕਰਦਾ।
ਲਓ ਜੀ।
ਓਕੇ ਰਿਪੋਰਟ ਬਾਬਿਓ। ਤੇ ਮੇਨ ਪੱਠੀ ਸੀ ਬਈ ਆਪਣੀ, ਉਹ ਲਾ ਵੀ ਲਈ ਤੇ ਰੰਗ ਰੁੰਗ ਵੀ ਲਾਤਾ। ਤੇ ਹੁਣ ਮੈਂ chobber ਨੂੰ ਕਿਹਾ, ਮੈਂ ਕਿਹਾ ਵੀ ਛਤਰੀਆਂ ਲਾ ਦੇ ਮੁੰਡਿਆ ਹਨਾ, ਵੀ ਜਿੰਨੇ ਟਾਈਮ ਪ੍ਰੋਪਰ ਹੈ ਹਿਲਦੀ ਨਹੀਂ। ਕੋਈ ਨਾ, ਹਿੱਲ ਜੂ, ਹਿੱਲ ਜੂ, ਛਾਲ ਨਾ ਮਾਰੀ ਕੰਜਰ ਦਾ, ਸਾਂਸਾਂ ਨਾ ਕਰ ਦੇ ਦੇ, ਕੋਈ ਨਾ ਵਾਧੂ ਪਿਆ ਆ। ਤੇ ਲਾਲ ਕੇ ਸਾਰੇ ਛਤਰੀਆਂ ਅੰਦਰ ਰੱਖ ਦੇ ਬਰੂ ਲਾ ਕੇ, ਠੀਕ ਹੈ। ਜਿੱਦਣ ਪ੍ਰੋਪਰ ਕਬੂਤਰ ਕੱਢੇ ਉਦਣ ਹੀ ਬਾਹਰ ਲਾਵਾਂਗੇ ਇਹਨੂੰ। ਹੈ ਹਾਂ, ਜਮਾ ਥੋੜੀ ਹੈ। ਹਾਂ ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ, ਰੋਟੀ ਰੋਟੀ ਖਾ ਆਂਦੀ ਤੇ ਚੀਜੀ ਖਾ ਆਂਦੀ, ਨਾਲੇ ਮੇਰੀ ਜੇਬ 'ਚ ਟੋਫੀਆਂ ਲਿਆਂਦੀਆਂ ਵਾਧੂ ਸਾਰੇ, ਇੱਕ ਚਾਕਲੇਟ ਲਿਆਂਦਾ ਮੈਂ। ਮੈਂ ਕਿਹਾ ਯਾਰ ਕੋਈ ਜਵਾਕ ਜੂਕ ਫਿਰਦਾ ਹੁੰਦਾ, ਉਹਨੂੰ ਚਾਕਲੇਟ ਟੋਫੀਆਂ ਦਿੱਤੀਆਂ ਜਾਂਦੀਆਂ ਹੈਗੀਆਂ, ਤਾਂ ਕਰਕੇ ਕੋਈ ਹੈ ਹੀ ਨਹੀਂ, ਜਵਾਕ ਹੀ ਨਹੀਂ ਇੱਥੇ ਚਾਕਲੇਟ ਟੋਫੀਆਂ ਖਾਣ ਲੱਗੀ, ਕੀ ਕਰਗੇ ਹੁਣ। ਭੱਜ ਹੀ ਗਿਆ ਭੈਣ ਨਾਲ, ਮੈਂ ਤਾਂ ਛਿੜੀ ਜਾਂਦਾ ਸੀ ਉਹਨੂੰ। ਲੈ ਇੱਕ ਜਵਾਕ ਆ ਖੜਾ ਸੱਚ, ਚਾਕਲੇਟ ਟੋਫੀਆਂ ਖਾ ਲੈ ਨਾ ਉਹਨੇ ਹੈ ਨਹੀਂ?
ਨਹੀਂ, ਮੈਨੂੰ ਬਾਲ ਵਾਲੀ ਕੈਂਡੀ ਚਾਹੀਦੀ ਹੈ।
ਕੀ ਚਾਹੀਦੀ ਹੈ?
ਬਾਲ ਵਾਲੀ ਕੈਂਡੀ।
ਬਾਹਲਾ ਜ਼ੋਰ ਜਾ ਕਿਵੇਂ ਲਾਈ ਜਾਂਦਾ ਪੁੱਤ, ਕੀ ਗੱਲ ਹੋ ਗਈ? ਦੇ ਕਿੱਧਰ ਗਏ ਯਾਰ ਆਪਣੇ? ਮੋਟਰਸਾਈਕਲ ਇੱਥੇ ਖੜਾ ਹੈ, ਕਿ ਲੁੱਕ ਗਏ ਦੇਖ ਕੇ? ਛੁਪੜ ਛਪਾਈ ਤਾਂ ਨਹੀਂ ਕਰ ਰਹੇ ਆਪਣੇ ਨਾਲ? ਪਰ ਦਵਣੀ ਐਡਾ ਤਾਂ ਲੁੱਕ ਵੀ ਨਹੀਂ ਸਕਦਾ ਕਿਤੇ ਕੰਜਰ ਦਾ। ਕਮਾਲ ਹੋ ਗਈ ਯਾਰ, ਕਿੱਧਰ ਜਾ ਵਾਲੇ ਬੰਦੇ ਆਪਣੇ। ਤੇ ਜਾਨਵਰ ਤੁਹਾਨੂੰ ਦਿਖਾ ਹੀ ਦਿੱਤੇ ਸੀ ਬਈ ਜਿਹਨਾਂ ਦਾ ਰੰਗ ਲਾਇਆ ਹਨਾ, ਇੱਕ ਵਾਰੀ ਚਲੋ ਹੋਰ ਦੇਖ ਲਓ। ਗੁਲਾਬੀ ਬਿੱਠ, ਗੁਲਾਬੀ ਬਗਲ, ਗੁਲਾਬੀ ਟੂਸਾ, ਹਰਾ ਫੂੰਜਾ, ਹਰੇ ਟੂਸੇ, ਗੁਲਾਬੀ ਟੌਰੀ, ਕਾਲਾ ਚੀਨਾ ਦੋਵੇਂ ਗੁਲਾਬੀ ਟੂਸੇ ਤੇ ਬਗਲ ਹਰੀ, ਗੁਲਾਬੀ ਫੂੰਜਾ। ਬਸ ਆਹੀ ਰੰਗ ਲਾਇਆ ਸਾਰੇ ਕਬੂਤਰਾਂ ਨੇ, ਠੀਕ ਹੈ। ਸੱਤ ਜਾਨਵਰ ਹੈ, ਤੁਹਾਨੂੰ ਸਾਰਾ ਰੰਗ ਦਿੱਤੇ ਮੈਂ ਦੱਸ। ਹਾਂ, ਇੱਕ ਦੀ ਸੱਚ ਹਰੀ ਬਗਲ, ਸੱਜੀ ਖੱਬਾ ਗੁਲਾਬੀ ਟੂਸਾ।
ਹਾਂਜੀ ਮੇਰੇ ਦੋਸਤੋ, ਕਰ ਲਈਆਂ ਜੀ ਦਾਣੇ ਵਾਲੀਆਂ ਟਰੇਆਂ ਰੈਡੀ ਤੇ ਪਾਣੀ ਦਿੱਤਾ ਪਾ ਕਬੂਤਰਾਂ ਨੂੰ, ਠੀਕ ਹੈ।
ਤੇ ਬਸ ਜਾਣੀ ਬਾਹਰ।
ਹੁਣ ਉਹ ਲਵੇੜਨ ਦੂਰੀ ਹਨਾ, ਉਹਨੂੰ ਬਾਲਟੀ ਭਰ ਕੇ ਫੜਾ ਦੇ ਇਹਨੂੰ ਇੱਕ ਹੋਰ, ਇਹਨੂੰ ਕਹ ਸਵਾਰ ਕੇ ਧੋਲਾ।
ਤੋਪਾ ਨਾ ਉਹ ਨਿਕਲਦਾ ਤੋਤੇ ਰੱਖਣਾ ਦਾ।
ਹਾਂ, ਉਹਨੂੰ ਕਹ ਬੰਦਿਆਂ ਨੂੰ ਨਾ ਇਹ ਬਾਲਟੀ, ਓਏ ਕਰੇ ਬਾਲਟੀ ਅੱਧੀ ਹੋਰ ਫੜਾ ਕੇ ਉਹਨੂੰ ਯਾਰ, ਪੈਰ ਧਵਾ ਪਹਿਲਾਂ ਉਹਦੇ।
ਗਾਰਾ ਲੱਗਿਆ ਸੀ ਮੈਂ ਇੱਥੇ ਉਹ
ਓਏ ਗਾਰਾ ਤਾਂ ਲੱਗਿਆ। ਹਾਂ ਸਹੀ ਗੱਲ ਹੈ, ਬੰਦਿਆਂ ਵਾਂਗੂ ਤੇ ਉੱਤੇ ਫਿਰ ਸਾਰੀ ਰਾਤ ਹੀ ਲੇਡੀਆਂ ਹੀ ਭਵਾਂ ਦੀ। ਆਇਓ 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 ਪੁੱਤ। ਖੁੱਡਾ ਨੰਬਰ 2 ਜੀ ਕਬੂਤਰਾਂ ਵਾਲਾ। ਆਇਓ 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 ਖੰਡੋ, ਆਇਓ ਆਇਓ। ਤੇ ਇੱਧਰ ਆ ਗਏ ਆਪਾਂ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ, ਠੀਕ ਹੈ ਜੀ। ਇਹਨਾਂ ਨੂੰ ਵੀ ਰੱਖ ਦਈਏ। ਆਇਓ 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 ਪੁੱਤ, ਆਇਓ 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 ਪੁੱਤ। ਹੁਣ ਬੋਲ ਮਾਰਨ ਦੇ ਦਿਨ ਆ ਗਏ ਨੇੜੇ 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 ਨੇੜੇ। ਹਾਏ ਹੈ ਦਿਨ ਤਾਂ ਨੇੜੇ ਹੀ ਹੈ।
ਦਿਨ ਤਾਂ ਨੇੜੇ ਹੀ ਹੈ, ਦਿਨ ਤਾਂ ਨੇੜੇ ਹੀ ਹੈ, ਦਿਨ ਨੇੜੇ ਹੈ।
ਮਾਜਰਾ ਤੜਕੇ ਨਾ ਬੱਚੀ ਆਉਣ ਤੋਂ ਪਹਿਲਾਂ ਦੱਸਤਾ ਸੀ ਇਹਨਾਂ ਨੂੰ ਮੈਂ ਵੀ ਅੱਜ ਚੀਕਾਂ ਹੀ ਨਹੀਂ ਮਾਰਨਾ, ਚੁੱਪ ਕਰਕੇ ਫਿਰਦਾ ਰਹੂ ਅੱਜ ਉਹ।
ਅੱਛਾ
ਨਾ ਜੀਭ ਕੱਢੇ ਤੇ ਨਾ ਜੀਭ ਕੱਢੇ, ਦੱਸਿਆ ਸੀ ਨਾ ਮੈਂ।
ਹਾਂ ਦੱਸਿਆ ਸੀ।
ਤੇ ਉਹ ਦੇਖੋ
ਹੁਣ ਜੀਪਾਂ ਨਿਕਲਦੀ ਨਹੀਂ,
ਜੀਭ ਤਾਂ ਕਿਹੜੇ ਵੇਲੇ ਦੇ ਅੰਦਰ ਪਾ ਰੱਖੀ ਹੈ।
ਇਹ ਤਾਂ
ਆਇਓ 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 ਪੁੱਤ, ਆਇਓ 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 ਆਇਓ। ਲਾਸਟ ਰਹਿ ਗਈ ਆਪਣੀ ਬੈਠਕ। ਆਇਓ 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 ਪੁੱਤ, ਆਇਓ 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 ਆਇਓ।
ਉਹ ਆ ਗਈ ਪੂਛ ਦੀ ਨਾ ਇਹ ਗੋਲੀ ਦੀ, ਉਹਦੀ ਗੋਲੀ ਕੀ ਨਾ ਕੀ ਹੈ, ਘੁੱਗੀ ਦੀ ਪੂਛ ਆ ਗਈ।
ਹਾਂ ਹਾਂ, ਘੁੱਗੀ ਦੀ ਕੀ ਹੋਇਆ?
ਮੈਂ ਉਹਦੀ ਉਹਨੇ ਪੱਟੀ ਨਹੀਂ ਸੀ ਉਹਨੇ।
ਪੂਰੀ ਤਾਂ ਆਉਣੀ ਸੀ ਤੋਂ। ਹਾਂ ਤਾਂ ਕਰਕੇ। ਠੀਕ। ਕੀ ਹੋ ਗਿਆ? ਐਂ ਕਰੀ ਜਾਂਦੇ ਹੋ?
ਖੱਦਾ ਪੈ ਗਿਆ ਇਹਦੇ ਵਿਚਾਰੇ ਦੇ।
ਕਿਉਂ ਇਹਦੇ ਖੱਦਾ ਕਿਉਂ ਪੈ ਗਿਆ?
ਆਹ ਸਾਹਮਣੇ ਹੈ।
ਮੇਰੇ ਕੋਈ ਖੱਦਾ ਗਿਆ।
ਇਹਦਾ ਹੋਇਆ ਵੱਡਾ ਆਪਰੇਸ਼ਨ ਬਾਈ।
ਆਇਆ
ਇਹਦੇ ਬੱਚਾ ਬੜਾ ਵੱਡਾ ਨਿਕਲਿਆ, ਐਡਾ ਬੱਚਾ ਨਿਕਲਿਆ ਇਹਦੇ, ਐਡਾ ਐਡਾ ਪਿੰਨੇ ਵਰਗਾ।
ਮੈਂ
ਤੇ ਹੁਣ ਵੀ ਖੱਦਾ ਪਿਆ ਵਾ ਵਿਚਾਰੇ ਦੇ।
ਇਹਨੂੰ ਅਟੈਕ ਹੋਣ ਵਾਲਾ ਹੋਇਆ ਪਿਆ।
ਬਲੱਡ ਘਟਿਆ ਪੂਰਾ ਫੁੱਲ।
ਬਲੱਡ ਪੂਰਾ ਕਿਹੜਾ ਚੈੱਕ ਕਰਾ ਲੈਣਾ ਤੇ ਟੱਟੀਆਂ ਵੀ ਲੱਗੂ, ਟੱਟੀਆਂ ਵੀ ਲੱਗਣਾ ਕੱਲ ਨੂੰ ਗਾਰੰਟੀ ਹੈ।
ਤੜਕੇ ਦੱਸਤਾ ਸੀ ਅੱਜ ਕੱਢੇ ਜੀ ਕਿਹੜੇ ਕੱਢਦਾ। ਲੱਗੀਆਂ ਪਈਆਂ ਸੀ ਨਾ, ਲੱਗੀ ਪਈ, ਪਹਿਲੇ ਹੀ ਕੰਮ ਹੋਇਆ ਪਿਆ।
ਉਹ ਅੱਜ ਕਬੂਤਰ ਦਾ ਦੱਸ ਦੇ ਆਪਣੇ ਦਰਸ਼ਕਾਂ ਨੂੰ ਕਿਹਦਾ ਸੀ?
ਲੈ ਕੰਜਰ ਦਾ ਨਾ ਇਹਦਾ।
ਕਿਹਦਾ ਜੀ ਬਈ?
ਗਿੱਲ ਚੰਨੂ ਜੀ ਦਾ।
ਗਿੱਲ ਚੁੰਨੂ ਜੀ ਦਾ ਫੋਨ ਆਇਆ, ਕਹਿੰਦੇ ਸਾਡੇ ਤਿੰਨ ਕਬੂਤਰ ਭੱਜ ਗਏ, ਉਹਨਾਂ ਚੋਂ ਇੱਕ ਕਬੂਤਰ ਹੈ ਨਹੀਂ, ਉਹ ਪਹਿਲਾਂ ਤੜਕੇ chobber ਨੇ ਦੇਖ ਕੇ ਆਂਦਾ ਖੇਤਾਂ 'ਚ ਫਿਰਦਾ ਸੀ ਉਹ ਜਵਾਂਦਰੂ ਕਾਲੇ ਟੂਸੇ ਕਾਲੀ ਟੋਰੇ ਕਬੂਤਰ ਦੀ, ਤੇ ਹੁਣ ਇੱਥੇ ਆਪ ਹੱਥ ਨੇ ਇੱਥੇ ਪਿੰਡ 'ਚ ਵੀ ਫਿਰਦਾ ਦੇਖਿਆ, ਤਿੰਨ ਚਾਰ ਭੱਜਿਆ ਗਿੱਲ ਦੇ, ਉਹਨਾਂ 'ਚ ਇੱਕ ਆਪਣੇ ਪਿੰਡ ਆ ਗਿਆ।
ਇੱਕ ਖੇਤਾਂ ਜਾ ਵੜਿਆ, ਇੱਕ ਖੇਤਾਂ ਲੰਘ ਸਿੱਧਾ ਮੁੜ ਕੇ ਇੱਥੇ ਉੱਡੇ ਫਿਰਦਾ।
ਕੋਈ ਗੱਲ ਨਹੀਂ, ਫੜਿਆ ਆਪਾਂ ਹੋ ਸਕਦਾ ਹਨਾ, ਮੈਂ ਆਪਣੇ ਫੌ ਪੈਦਾ ਜ਼ਰੂਰ ਫੜ ਕੇ ਦੇਵਾਂਗਾ, ਆਪਾਂ ਇੰਨੀ ਕੁ ਹਮਾਇਤ ਤਾਂ ਕਰਾਂਗੇ ਹਨਾ। ਕੰਮ ਚੰਗੇ ਕਰਨੇ ਚਾਹੀਦਾ, ਫਿਰ ਆਪੇ ਰੱਬ ਚੰਗਾ ਕਰਦਾ।
ਚੰਗੇ ਕੰਮ ਕਰਦਾ ਮੁੰਡਾ ਵੀ ਸਾਡਾ।
ਅੱਛਾ, ਜੀਵ ਜੀ ਕਿਉਂ ਨਹੀਂ ਕੱਢਦਾ?
ਵੱਡਾ ਬਾਈ ਨਾ ਯਾਰ। ਕੱਢੀ ਜੀ ਬਈ, ਕੱਢੀ। ਆਏ ਨਹੀਂ ਇੰਨੀ ਕੁ ਨਿਕਲਦੀ ਬਾਈ, ਧੱਕੇ ਨਾਲ ਨਿਕਲਦੀ ਐ।
ਐ ਨਿਕਲਦੀ ਨਹੀਂ।
ਆਏ ਨਹੀਂ ਬੱਲੇ, ਜੀਭਾਂ ਤੇਰੀ ਏਡੀ ਨਿਕਲੀ, ਦੂਜੂ ਨਿਕਲੀ ਵੀ ਤੇਰੀ ਏਡੀ।
ਹਾਂਜੀ, ਉੱਠ ਗਏ, ਦਿਨ ਛਿਪ ਗਿਆ ਹੈ।
ਚੱਤ ਜਗ੍ਹਾ ਲੈ ਪੈਂਦਾ।
ਕਿਉਂ
ਬੱਚਾ ਡਿੱਗ ਪਿਆ ਵਿਚਾਰੇ ਦਾ, ਬੱਚਾ ਡਿੱਗ ਪਿਆ।
ਹੈ? ਉਹ ਖਾਲੀ ਜਿਹਦਾ ਡਿੱਗਿਆ ਪਿਆ ਸੀਗਾ ਉਹ।
ਇਹਦੇ ਸੀ ਭੈਣ ਦਾ ਉਹ ਰਾਤ ਤੁਰਿਆ ਉਹਨੇ।
ਉਹ ਜਾ ਕੰਜਰ ਦਿਆ, ਮੈਂ ਆਖਿਆ ਪਤਾ ਨਹੀਂ ਭੈਣ ਕਿਹਦੀ ਢੋਲੀ ਜੀ ਪਈ ਆ ਉੱਥੇ।
ਮੈਂ ਮੋਟਰਸਾਈਕਲ ਤੇ ਆਉਂਦੀ ਸੀ ਯਾਰ, ਮੈਂ ਇਹਦਾ ਆਉਂਦੇ ਆਉਂਦੇ ਦਾ ਨਾ, ਆਉਂਦੇ ਦਾ ਆਪਰੇਸ਼ਨ ਕਰਤਾ ਨਾ ਮੈਂ।
ਹਾਂ, ਖਾਲੀ ਚ ਉਹ ਪੁਲੀ ਥੱਲੇ ਵੜ ਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗਿਆ।
ਉਹ ਡਿੱਗ ਪਿਆ ਭੈਣ ਚੋ, ਡਿੱਗ ਪਿਆ ਸਾਈਡ। ਨਿਕਲਦਾ ਨਹੀਂ ਭੈਣ ਚੋ ਹੁਣ ਬਾਹਰੋਂ, ਮੰਨਦਾ ਨਹੀਂ ਗੱਲ, ਮੰਨਦਾ ਨਹੀਂ, ਵਿੱਚ ਵੜ ਕੇ ਤੂੰ।
ਨਿਕਲਿਆ ਕਿਉਂ ਨਹੀਂ? ਉਹ ਜਾ ਭਰਾਵਾ, ਉਹ ਨਿਕਲਿਆ ਸੀ, ਮੈਂ ਲਾਲਚ ਤੇ ਕੱਢ ਰਿਹਾ ਸੀਗਾ, ਮੈਂ ਲਾਲਚ ਦਾ।
ਹਾਂ, ਉਹ ਭੱਜ ਕੇ ਫੇਰ ਵੜ ਗਿਆ ਭੈਣ ਚੋ।
ਉਹ ਮੈਂ ਕੀ ਕੀਤਾ, ਲਾਲ ਮੱਛੀ ਸਿੱਟਤੀ ਮੂਰੇ, ਭੱਜ ਕੇ ਬਾਹਰ ਆ ਗਿਆ ਤੇ ਭੈ ਮੈਂ ਗੁੱਟ ਫੜਨ ਲੱਗਿਆ ਤੇ ਹੜਾ ਕੇ ਭੱਜ ਗਿਆ, ਫਿਰ ਥੱਲੇ ਵੜ ਗਿਆ।
ਹੂੰ ਹੂੰ ਚੜਾ ਕੇ ਭੱਜ ਗਿਆ।
ਹਾਂ,
ਐਦੀ ਹੁਣ ਭੁੱਲ ਜਾਂਦਾ।
ਚਲ ਉਹ ਨਹੀਂ ਨਹੀਂ, ਮੇਰੀ ਗੱਲ ਸੁਣੋ, ਫਿਰ ਤਾਂ ਉਹਨਾਂ ਜ਼ਰੂਰੀ ਫਿਰ ਕੀ ਕੀਤਾ ਮੈਂ ਭਰਾਵਾ, ਫਿਰ ਤੈਨੂੰ ਮੈਂ ਦੱਸਦਾ, ਫਿਰ ਮੈਂ ਕਾਗਜ਼ ਲੈ ਗਿਆ ਤੇ ਬੱਤੀ ਵੱਟ ਕੇ ਮੂਹਰੇ ਮਾਰੀ ਆ ਗਿਆ, ਮੈਂ ਕੈਂਚੀ ਮਾਰੀ ਹੱਥ ਛੱਡ ਵੀ ਤੇ ਪੈ ਜੋ ਫੇਰ ਲੱਤ ਭੰਨੀ ਗਈ ਉਹਦੀ।
ਬਹੁਤ ਵੇਂਦੇ ਆ ਮੁੰਡਾ। ਹਾਂ, ਲਓ ਜੀ, ਦਿਖਾਓ ਯਾਰ।
ਠੀਕ ਆ ਰਹੀ ਹੈ ਵੀਡੀਓ?
ਹਾਂਜੀ, ਬਹੁਤ ਸਾਰਾ ਦਿੱਕਤ ਕੋਈ ਨਹੀਂ ਜਮਾ ਵੀ।
ਕੋਈ ਦਿੱਕਤ ਵਾਲੀ ਗੱਲ ਨਹੀਂ। ਗੁਲਾਬੀ ਫੂੰਜਾ,
ਹਾਂਜੀ,
ਸੱਜੀ ਹਰੀ ਬਗਲਾ, ਓਕੇ ਹੈ।
ਸੱਜੀ ਹਰੀ ਬਗਲ। ਓਕੇ ਜੀ।
ਰੋਕ ਦਿਓ।
ਕਬੂਤਰ ਜੀ
ਕੱਲਾ ਹਰਾ ਫੂੰਜਾ,
ਹਾਂਜੀ
ਨਰੋਲ
ਠੀਕ ਹੈ, ਓਨਲੀ ਹਰਾ ਫੂੰਜਾ, ਹੋਰ ਕਿਤੇ ਕੋਈ ਰੰਗ ਨਹੀਂ।
ਹਾਂਜੀ, ਓਨਲੀ ਹਰਾ।
ਕਬੂਤਰੀ ਨੰਬਰ 3 ਜਿਹੜੀ ਅੱਜ ਨਿਕਲ ਗਈ ਸੀ,
3 ਨੰਬਰ ਜੀ
ਜੋ ਉਡਾਨ ਭਰ ਕੇ ਆਈ ਹੈ।
ਅੱਜ ਉੱਡ ਗਈ।
ਆ ਨਿਕਲੀ ਜੀ।
ਸੱਜਾ ਹਰਾ ਟੂਸਾ,
ਹਾਂਜੀ
ਖੱਬਾ ਹਰਾ ਟੂਸਾ,
ਇਹਦੇ ਗੁਲਾਬੀ ਰੰਗ ਬਾਹਲਾ ਸੋਹਣਾ ਚੜਿਆ।
ਹਾਂਜੀ, ਗੁਲਾਬੀ ਟੌਰੀ।
ਗੁਲਾਬੀ ਟੌਰੀ, ਠੀਕ ਹੈ ਜੀ।
ਹਾਂਜੀ
ਕਬੂਤਰ ਨੰਬਰ ਪਤਾ ਨਹੀਂ ਕਿੰਨਾ ਹੋ ਗਿਆ, ਤੂੰ ਦੇਖ। ਡੱਬਾ ਕਬੂਤਰ,
ਡੱਬਾ ਬੱਚਾ।
ਹਾਂਜੀ
ਗੁਲਾਬੀ ਟੂਸਾ ਸੱਜਾ, ਠੀਕ ਹੈ ਜੀ, ਖੱਬਾ ਵੀ ਗੁਲਾਬੀ ਟੂਸਾ।
ਹਾਂਜੀ ਹਾਂਜੀ, ਓਕੇ ਸਰ, ਓਕੇ ਜੀ।
ਓਕੇ ਰਿਪੋਰਟਾਂ। ਖੱਬੀ ਗੁਲਾਬੀ ਬਗਲ, ਠੀਕ ਹੈ ਜੀ, ਸੱਜਾ ਗੁਲਾਬੀ ਟੂਸਾ, ਰੱਤਾ ਪੱਠਾ, ਕੱਲੀ ਗੁਲਾਬੀ ਪਿੱਠ, ਠੀਕ ਹੈ, ਹੈ ਕੱਲੀ ਗੁਲਾਬੀ ਪਿੱਠ ਬਹੁਤ ਸੋਹਣੀ।
ਹਾਂਜੀ, ਸੱਜਾ ਗੁਲਾਬੀ ਟੂਸਾ। ਐਕਸ਼ਨ ਲਾਉਣਾ ਪੈਂਦਾ ਨਾਲ, ਕੱਲੀ ਗੁਲਾਬੀ ਬੈਠਾ।
ਇੱਕ ਗੱਲ ਹੋਰ, ਫੂੰਜੇ ਆਪਾਂ ਨੂੰ ਦੂਜੇ ਕਰਨੇ ਪੈਣਗੇ ਜਿਨ੍ਹਾਂ ਦੇ ਪੂਛਾਂ ਤੇ ਰੰਗ ਲੱਗਿਆ, ਫੰਗ ਆਈ ਜਾਂਦੇ ਵਿੱਚ ਬਾਹਲੇ।
ਹਾਂਜੀ, ਠੀਕ ਹੈ।
ਇਹਦਾ 8-7 ਕੀ ਹੈ, 4-5 ਫੰਗ ਆਈ ਜਾਂਦੇ ਨਵੇਂ, ਉਹ ਲਾਉਣੇ ਪੈਣਗੇ।
ਅੱਛਾ, ਉਹ ਲਾਉਣੇ ਪੈਣਗੇ।
ਕੱਲੀ ਗੁਲਾਬੀ ਪਿੱਠ ਜੀ, ਓਨਲੀ ਗੁਲਾਬੀ ਪਿੱਠ, ਠੀਕ ਹੈ, ਰੱਤਾ ਪੱਠਾ, ਫਿੱਕਾ ਰੱਤਾ, ਮੁੰਡੀ ਅਟੈਕ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂ, ਕੁਚਰ ਮੁੰਡੀ ਜੀ।
ਹਾਂਜੀ, ਸੱਜੀ ਹਰੀ ਬਗਲ।
ਹਾਂਜੀ।
ਠੀਕ ਹੈ ਜੀ, ਵੀਡੀਓ ਪੂਰੀ ਵਧ ਗਿਆ।
ਠੀਕ ਹੈ ਜੀ, ਪੂਰੀ
ਤੇ ਖੱਬਾ ਗੁਲਾਬੀ ਟੂਸਾ ਸੱਤ ਦੇ ਸੱਤ ਪੂਰੇ ਹੈ।
ਗੁਲਾਬੀ ਟੂਸਾ। ਜੀ। ਪੂਰੇ ਆ ਜੀ।
ਸੱਤ ਰੰਗ ਨਹੀਂ ਰੱਬਣੇ ਬੀਬਾ, ਹਰਾ ਗੁਲਾਬੀ ਚਿੱਟਾ ਲਾਲ। ਹਾਂਜੀ, ਓਕੇ।
ਕਿੱਥੇ ਜੀ ਕਰਦਾ ਹੈ, ਬੰਦੇ ਸਾਡੇ ਲੰਮੇ ਪਏ ਐ। ਆਏ ਹਾਏ, ਥੱਲੇ ਹੀ ਮਾਰੇ ਲੈ ਚਲਾ ਕੇ ਵੇਖੋ।
ਓਏ ਮੁੰਡੇ,
ਕੰਜਰ ਦਾ ਨਾ ਹੋਏ ਤਾਂ ਵਿੱਦਿਆ ਪੜ੍ਹਾਈ ਦਾ ਫੋਨ ਕਰੀ ਜਾਂਦਾ ਹੈ।
ਤੂੰ ਐ ਕਰ 10 ਮਿੰਟ ਰੁਕ ਜਾ, ਤੂੰ ਮੈਨੂੰ ਵੀ ਨਾਲ ਲੈ ਜੀ। ਅੱਛਾ, 10 ਮਿੰਟ ਰੁਕ ਕੇ ਨਹੀਂ ਜਾ ਪੈਣਾ, ਖੱਦਾ ਹੀ ਹੈ।
ਸਹੀ ਗੱਲ ਹੈ, ਦੋਵੇਂ ਜਾਵੜੇ। ਹਾਂ, ਸਹੀ ਗੱਲ ਹੈ।
ਖੱਦਾ ਹੀ ਪੈਣਾ। 10 ਮਿੰਟ
ਚੰਗੀ ਤਰ੍ਹਾਂ ਰਹਿ ਦਿੰਦਾ, ਮਿੱਟੀ 'ਚ ਲੱਤ ਲਾ ਲਈ ਹੈ ਰਾਤ ਨੂੰ, ਗੱਪ ਨਹੀਂ ਮਾਰਦਾ।
ਐ ਕਰੀ ਛੱਡ ਦੀ ਘੋੜਾ ਖੁੱਲਾ।
ਚਾਂਦੀ ਖੋਏ ਵਰਗੀ ਬਣਾ ਦੀ। ਹਾਂਜੀ ਮੇਰੇ ਵੀਰੋ, ਤੇ ਲਾਈਟਾਂ ਲੂਟਾਂ ਛੱਡ ਕੇ ਜੀ ਘਰ ਕਰ ਦਈਏ ਸਾਰਾ ਜਗਮਗ ਜਗਮਗ। chobber ਦਵਣੀ ਤੇ chobber ਤੇ ਦਵਣੀ ਗਏ, ਬਚੀ ਵੀ ਕਹਿਣ ਲੱਗਾ ਸੀ ਗਲਤੀ ਨਾਲ। ਛੱਡ ਦੀਆਂ ਜੀ ਲਾਈਟਾਂ ਆ ਕੇ ਏਅਰਪੋਰਟ। ਹੁਣ ਮੇਰਾ ਰੋਟੀ ਰੋਟੀ ਖਾਈ, ਉਹ ਸੱਚ ਪਹਿਲਾਂ ਵੀਡੀਓ ਪਾ ਦੇ, ਉਹਦਾ ਆ ਕੇ ਰੋਟੀ ਰੋਟੀ ਖਾਇਆ ਹੋਵੇ ਜਾ ਕੇ।
ਜੀ ਮੇਰੇ ਵੀਰੋ, ਆ ਗਏ ਸੀ ਇੱਧਰਲੇ ਘਰੇ ਤੇ ਗੇਮ ਗੂਮ ਖੇਡ ਲਈ, ਕੁਰਕੁਰੇ ਖਾ ਲਏ। ਓਕੇ ਰਿਪੋਰਟਾਂ। ਘਰੇ ਜਾ ਕੇ ਰੋਟੀ ਰੂਟੀ ਖਾਇਆ ਸੀ ਮੈਂ, ਪੀਣ ਵਾਲਾ ਵਾਟਰ ਵੀ ਲਿਆਂਦਾ, ਕਬੂਤਰ ਕਬਾਤਰ ਜਿੰਦੇ ਕੁੰਡੇ ਸਭ ਸੈੱਟ ਹੈ। ਹੁਣ ਟਾਈਮ ਹੈ ਗੁੱਡ ਨਾਈਟ ਦਾ। ਓਕੇ ਜੀ, ਕੱਲ੍ਹ ਨੂੰ ਦੇਖਦੇ ਹਾਂ ਕੀ ਬਣਦਾ। ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ, ਸੌ ਸੌ।